ਟਾਟਾ ਕਿ ਨਾਮ ਹੈ ਮੈਨੂੰ ਪੁੱਛ ਲੀਜੀਏ ਟਾਟਾ ਪੁੱਤ ਹੈ ਹਾਂਜੀ ਮੇਰਾ ਪੁੱਤ ਹੈ ਸੀ ਮੈਂ ਬੋਕਰ ਪੋਚਾ ਕਰਨੇ ਆਈ ਲੋਕਾਂ ਨੇ ਕਹਿੰਦੇ ਸਿੱਨਾ ਚੋਕਰ ਨੂੰ ਪੁੱਤ ਕੰਮ ਬੜਿਆ ਮੈਂ ਕੰਮ ਕਰਦੀ ਮੈਨੂੰ ਇਹ ਸੁਣਾ ਦਿੱਤਾ ਤੇਰਾ ਮੁੰਡਾ ਬਹੁਤ ਮਾਰਿਆ ਦਿੱਤੀ ਆ ਰੋਸਤ ਦੇ ਵਿੱਚ ਮੈਂ ਆਈ ਇਹ ਦੇਖਾ ਮੇਰਾ ਮੁੰਡਾ ਬਾਹਰ ਚੜਿਆ ਲੋਕਾਂ ਕਿੰਨੇ ਮਾਰਿਆ ਇਹਨਾਂ ਨੇ ਉਹ ਇਹਨਾਂ ਨੇ ਬੜਾ ਮੁੰਡਾ ਅੱਜ ਬਹਿ ਗਿਆ ਮੁੰਡਿਆ ਮਾਰਦਾ ਜੇ ਤੇ ਗੱਲ ਕੀ ਹੋਈ ਕੋਈ ਪਤਾ ਲੱਗਾ ਨਹੀਂ ਇਹਨਾਂ ਨੇ ਬਦਾਲਿਆ ਚਰਾਈ ਕਰ ਬੈਠੇ ਨੇ

ਤੜਾ ਬੇਟਾ ਹੈ ਕੀ ਗੱਲ ਹੋਈ ਜੀ ਇਹ ਬਹਿਦ ਬਦਮਸ਼ਤ ਪਤਾ ਕੋਣੀ ਕਿ ਪਤਾ ਜੇ ਮੇਰੇ ਪੱਠੇ ਵੜਦਾ ਆ ਜੀ ਪੱਠੇ ਵੜ ਕੇ ਉਹਦੇ ਛੋੜ ਕੇ ਤੇ ਮਾਜੀ ਬਿੜੇ ਜੇ ਮੈਨੂੰ ਲੱਗ ਪੈਣੇ ਬੰਦੇ ਕਹਿੰਦੇ ਕਾ ਜੈ ਤੇ ਤੇਰੇ ਤੇਰੇ ਮਿਹਰੇ ਦੇ ਕੱਜਾਂ ਮਾਰ ਕੇ ਤੜੀ ਮੋਸੇ ਪੱਠੇ ਛੋੜ ਕੇ ਤਾਂ ਪੰਨ ਪੜ ਕੇ ਪਹੁੰਚਾ ਆ ਜੀ ਕੀ ਗੱਲ ਕੋਈ ਪਤਾ ਲੱਗੇ ਕੀ ਹੋਈ ਹੈ ਗੱਲ ਦੀ ਕੋਈ ਪਤਾ ਲੱਗੇ ਨਹੀਂ ਪਹਿਲਾਂ ਲੱਗਦਾ ਮੈਨੂੰ ਲੱਗਦਾ ਪਹਿਲਾਂ ਫਿਰ ਮੈਨੂੰ ਲੱਗਦਾ ਤੇ ਮੈਂ ਬੋਲਾਂ ਲੱਗਦਾ ਗਾਚਦਾ ਗੱਲ ਵੀ ਦਦਾਂ ਇਹਨੂੰ ਦੱਸ ਕੇ ਕੋਈ ਕਿੱਥੇ ਮੈਨੂੰ ਕਰਦੀ ਜੀ ਤੇ ਮੈਨੂੰ ਸੇ ਭਜਾਇਆ ਜੀ ਤੇ ਕਿੱਚਾ ਮਾਰ ਗੱਡੀ ਇਹਨੇ ਨਾ ਇਹਨੇ ਮਾਗੀ ਕਰ ਜਾ ਇੱਥੇ ਮੋੜ ਸਕਦੇ ਆਪੇ ਸਾਡੇ ਜਿਆਦਾ ਜਹਾਜ਼ ਹੋਣ ਲੱਗਾ ਪਿੰਡ ਦਾ ਹੀ ਮੁੰਡਾ ਅੰਡੇ ਚੰਨ ਲਾ ਕੇ ਨਾਲ ਹੀ ਆ ਸਾਡੇ ਚੰਦਨਗੜ੍ਹ ਹਾਂਜੀ ਠੀਕ ਹੈ ਝਗੜੇ ਦਾ ਕਾਰਨ ਹੀ ਪਤਾ ਲੱਗਾ ਨਹੀਂ ਕੋਈ ਨਹੀਂ ਪਤਾ ਲੱਗਾ ਜੀ ਉਹਦੇ ਵੱਡੇ ਮੁੰਡੇ ਨੂੰ ਪਤਾ ਜੂਹੇ ਜੇ ਨਾਲ ਹੀ ਹੋਵੇ ਜੀ ਤੇ ਕੀ ਸਰਕਾਰ ਪੁਲਿਸ ਆ ਗਈ ਉਸ ਵੇਲੇ ਇਹ ਜਿਹੜੇ ਬੰਦੇ ਪੁਲਿਸ ਵਾਲੇ ਪੁਲਿਸ ਆ ਗਈ ਕਿ ਨਹੀਂ ਆ ਗਈ ਕੋਈ ਤੇ ਮੁਕੱਦਮਾ ਨਹੀਂ ਗਈ ਕਿ ਨਹੀਂ ਗਈ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਤੁਸੀਂ ਅਹੀ ਜੁਨੇ ਵੀ ਮੇਰੇ ਫੜੋ ਬੇਲੇ ਮੇਰੇ ਮੇਰੇ ਨੂੰ ਗਈ ਮੈਨੂੰ ਬੜੇ ਉਪਕਰਾਂ ਬਾੜ ਦੇ ਇਹ ਪੁਛੇ ਕਿ ਅੰਦਰ ਕੰਮ ਕਈ ਬੰਦੇ ਕਹਿੰਨੂ ਮਾਰ ਦੇ ਹਾਂ ਇਹੋ ਬਿਆਨ ਲੈਣੇ ਨੇ ਮੇਰੇ ਬੰਦੇ ਨੂੰ ਕਿਹਾ ਵੀ ਜਾ ਕੇ ਇੱਕ ਬੰਦੋ ਬੰਦੇ ਨੇ ਕਿਹਾ ਕਿ ਕੁਝ ਦੇਰ ਪਹਿਲੇ ਮਗਰ ਤੇ ਪਹਿਲਾਂ ਤੇ ਕਨੂੰ ਮਾਰ ਦੋ ਇਹ ਬਿਆਨ ਫਿਰ ਦੱਸੇਗਾ ਬੜੇ ਫੜੇ ਜਾਏਗਾ ਪਟੇ ਫੋਟ ਬਈ ਗੇ ਬੰਦ ਲੋਕੀ ਕੋਈ ਰੰਜਿਸ਼ ਰਾਜੀਫ ਰਾਜਾ ਨੇ ਕੋਈ ਗੱਦੀ ਆਇਆ ਨਹੀਂ ਕਿ ਜਾਨੀ ਕਹਿੰਦੇ ਆਪੋ ਤੁਮਾ ਹੋਣ ਦੋ ਕਲੀ ਗੱਲ ਜੇ ਮੋੜੇ ਮੋੜੇ ਦੀ ਠੀਕ ਠੀਕ ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:30 ਵਜੇ ਇੱਕ ਪੱਖੋ ਕੇ ਟਾਲੀ ਸਾਹਿਬ ਦਾ ਆਦਮੀ ਆ ਰਾਜੂ ਰਾਜੂ ਮਸੀ ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਨੂੰ ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ ਐਫ ਆਈ ਆਰ ਉਹਨਾਂ ਦੇ ਬਿਆਨਾਂ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈਆਂ ਵਿਚ ਰਹੀਆਂ ਨੇ ਜਾ ਰਹੀਆਂ ਸਰ ਕੋਈ ਕਾਰਨ ਦਾ ਪਤਾ ਲੱਗਾ ਕੀ ਕਾਰਨ ਇਹਨਾਂ ਦਾ ਆਪ ਹੈ ਇੱਕੋ ਇੱਕੋ ਪਿੰਟ ਦੇ ਹੀ ਉਹਨਾਂ ਕੋਈ ਪੈਸੇ ਦੀ ਇਹਦੇ ਕੋ ਡਿਮਾਂਡ ਕੀਤੀ ਹੈ ਜਦੋਂ ਇਹਨਾਂ ਦਾ ਆਪਸ ਵਿੱਚ ਗਾੜੀ ਕੋ ਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਕਿਰਚਨਾ ਤੇ ਹਮਲਾ ਕਰ ਦਿੱਤਾ ਜਦੋਂ ਨਾ ਇਹਦੀ ਡੈਥ ਹੋ ਗਈ ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ ਤੇ ਜਿਹਨੂੰ ਕਤਲ ਕੀਤਾ ਦਾ ਤੁਹਾਨੂੰ ਨਾਮ ਪਤਾ ਬਤਾਉਣਾ ਉਹ ਪੱਕੋ ਘੇਟਾਲੀ ਸਾਹਿਬ ਦਾ ਆ ਪਿੰਡ ਦਾ ਗੁਰਜੀਤ ਸਿੰਘ ਉਹਦਾ ਨਾਮ ਆ ਜਿਹੜੇ ਪੇਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗੀਆਂ ਫਰਦਨ ਅਨ ਇਨਵੈਸਟੀਗੇਸ਼ਨ ਵਿੱਚ ਜਦੋਂ ਤੱਕ ਉਹਦੀ ਗ੍ਰਿਫਤਾਰੀ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤਾ ਜਾ ਰਿਹਾ ਛੇਤੀ ਕਾਮਯਾਬੀ ਮਿਲੂ ਧੰਨਵਾਦ